ਮੈਂ ਆ ਜਾ ਥਾਣੇਦਾਰਾ, ਆ ਜਾ, ਮੇਰੀ ਗੱਲ ਸੁਣ ਲੈ, ਆ ਜੰਟਾ ਸਿਆਂ ਦਾ ਘਰ ਆ ਇਹੀ, ਤੇ ਨਾਲੇ ਨਾ ਵਰਦੀ ਦਾ ਰੋਗ ਮਾਰ ਕੇ ਪੂਰੇ ਜੰਟਾ ਸਿਆਂ ਤੋਂ ਪੈਸੇ ਦਵਾ ਦੀ ਮੈਨੂੰ।
ਤੂੰ ਆ ਜਾ, ਮੈਨੂੰ ਦੱਸ ਕਰ ਆਹੀ ਕਰ।
ਮੇਰੀ ਗੱਲ ਸੁਣ ਲੈ, ਐਵੇਂ ਨਹੀਂ ਤੇਰਾ ਢਿੱਡ ਵਧਾਇਆ ਨੋਟ ਦੇ ਦੇ ਕੇ।
ਹਾਂ। ਓਏ ਮੇਰੀ ਗੱਲ ਸੁਣ, ਤੂੰ ਕਹਾਂ ਤਾਂ ਤੈਨੂੰ ਪੈਸੇ ਮੈਂ ਕਢਾਉਣਾ ਅੱਜ।
ਮੈਂ ਨਹੀਂ ਜਾਂਦਾ, ਜੱਟ ਬਾਹਲਾ ਕੱਬਾ ਗਾ, ਬਾਹਲਾ ਕੱਬਾ ਸੁਭਾਅ ਦਾ।
ਓਏ ਆ ਜਾ ਤੂੰ ਮੇਰੇ ਨਾਲ ਚੱਲ, ਆ ਜਾ ਤੂੰ, ਆ ਜਾ, ਆ ਜਾ।
ਗੱਲ ਸੁਣ ਥਾਣੇਦਾਰਾ, ਨਾ ਤਾਂ ਮੈਨੂੰ ਜੱਟ ਦਿੰਦਾ ਪੈਸੇ ਤੇ ਨਾ ਮੇਰਾ ਕੋਈ ਕੰਮ ਕਰਦਾ।
ਹਾਂ, ਅੱਛਾ, ਕਿਹੜਾ ਕੰਮ ਆ ਉਹ?
ਉਹ ਕੋਈ ਨਹੀਂ ਭਾਈ, ਇਹ ਸਾਡਾ ਪਰਸਨਲ ਕੰਮ ਹੈ ਇੱਕ ਬਸ।
ਫਿਰ ਆਪਦੇ ਘਰ ਦੇ ਕੰਮ ਤੂੰ ਆਪ ਰੱਖ।
ਉਹ ਗੱਲ ਸੁਣ ਥਾਣੇਦਾਰਾ, ਬਸ ਮੈਨੂੰ ਤਾਂ ਇਕੱਲੇ ਪੈਸੇ ਦਵਾ ਦੀ, ਨਾਲੇ ਵਿਆਜ ਦਵਾ ਦੀ ਨਾਲ, ਠੀਕ ਹੈ?
ਆ ਜਾ, ਆ ਜਾ, ਕੋਈ ਨੀ।
ਤੇਰੀ ਜੇਬ ਮੈਂ ਭਰ ਦੂੰਗਾ ਨੋਟਾਂ ਨਾਲ, ਕੋਈ ਗੱਲ ਨੀ।
ਆ ਜਾ ਤੂੰ, ਦੇ ਪੈਸੇ ਜਾਂ ਗੱਲਾਂ ਨਹੀਂ ਕਰੀ ਜਾਂਦੀਆਂ।
ਚੱਲ
ਆ ਭਾਈ
ਹਾਂਜੀ, ਕੌਣ ਹੈ? ਆ ਜਾਓ ਅੰਦਰ ਹੀ ਆ ਜਾਓ, ਗੇਟ ਖੁੱਲ੍ਹਾ ਹੀ ਹੈ।
ਆ ਜਾ,
ਆ ਜਾ। ਭਾਈ ਬਾਹਲਾ ਤੇਜ਼ ਤੁਰਦਾ ਤੂੰ, ਹੌਲੀ ਹੌਲੀ ਤੁਰ ਪਾ, ਮੇਰੇ ਗੋਡੇ ਗੋਡੇ ਦੁਖਦੇ ਆ।
ਆ ਜਾ, ਕੋਈ ਨੀ, ਅੰਦਰ ਆ ਤੂੰ।
ਉਹ ਲਾਲਾ ਜੀ ਆਏ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੱਲ ਸੁਣ ਭਾਈ ਜੰਟਿਆ, ਆ ਲਾ ਲੈਣਾ ਤੇਰਾ ਕੀ ਰੌਲਾ ਆ?
ਹਾਂਜੀ। ਕੋਈ ਰੌਲਾ ਨਹੀਂ ਜੀ।
ਰੌਲਾ ਇਹ ਤੂੰ ਸਾਨੂੰ ਟਿਕਣ ਦਾ।
ਉਹ ਨਹੀਂ ਜੀ, ਇੰਨਾ ਕੁ ਤਾਂ ਤੁਹਾਨੂੰ ਪਤਾ ਤਾਂ ਜੱਟ ਬਾਣੇ ਦਾ ਹਿਸਾਬ ਚੱਲਦਾ ਹੀ ਰਹਿੰਦਾ ਹੈਗਾ।
ਉਹ ਹਿਸਾਬ ਦਾ ਭਰਾਵਾ ਉਹਦਾ ਨਿਬੇੜ ਲਿਆ ਕਰੋ ਟਾਈਮ ਨਾਲ।
ਲਾਲਾ,
ਹਾਂ ਭਾਈ ਬੋਲ।
ਦੱਸ ਭਾਈ,
ਆਹ ਕੀ ਗੱਲ ਕਰੇ ਨਾ ਤੂੰ ਪੁਲਿਸ ਨੂੰ ਲੈ ਆਇਆ? ਇਹ ਤਾਂ ਜੱਟਾਂ ਦਾ ਤੇ ਲਾਲਿਆਂ ਦਾ ਕੰਮ ਚੱਲਦਾ ਹੀ ਰਹਿੰਦਾ ਇੰਨਾ ਕੁ ਤਾਂ।
ਉਹ ਗੱਲ ਸੁਣ ਭਾਈ ਜੰਟਿਆ, ਸੁੱਖ ਨਾਲ ਬਾਹਲਾ ਲੰਬਾ ਹੋ ਜਾਂਦਾ, ਜਵਾਕ ਮੈਨੂੰ ਨਹੀਂ ਟਿਕਣ ਦਿੰਦੇ, ਦੁਕਾਨ ਤੇ ਨਹੀਂ ਬੈਠਣ ਦਿੰਦੇ।
ਬਾਹਲੇ ਲੰਮੇ ਨੂੰ ਕਿੰਨੀ ਕੁ ਗੱਲ ਹੋ ਗਈ ਲਾਲਾ, ਤੈਨੂੰ ਪਤਾ ਫਸਲਾਂ ਖਰਾਬ ਹੋ ਗਈਆਂ ਸੀਗੀਆਂ ਤੇ।
ਮੇਰੀ ਗੱਲ ਸੁਣ, ਇੱਕ ਇਹ ਹੋਰ ਕੰਮ ਕਹਿੰਦਾ ਸੀ।
ਉਹ ਤਾਂ ਭਾਈ ਮੈਨੂੰ ਮਰਦੇ ਨੂੰ ਅੱਕ ਚੱਕ ਬਣਾ ਪਿਆ।
ਕਿਹੜਾ ਕੰਮ ਕਹਿੰਦਾ ਇਹ ਦੱਸੋ ਜੀ।
ਦੱਸ ਭਾਈ, ਹੁਣ ਖੁੱਲ ਕੇ ਦੱਸ ਮਾਰ ਕੇ।
ਉਹ ਨਹੀਂ ਭਾਈ, ਮੇਰੀ ਗੱਲ ਸੁਣ, ਤੂੰ ਪੈਸੇ ਤਾਂ ਨਹੀਂ ਲੈ ਲਏ ਜੱਟ ਤੋਂ?
ਉਹ ਲਾਲਾ, ਜਿਹੜੀ ਤੇਰੇ ਨਾਲ ਗੱਲ ਕਰੀਏ ਤੂੰ ਉਹ ਇਹ ਨਾ ਤੂੰ ਗੱਲ ਕਰ, ਜਿਹੜੀ ਜਿਹੜਾ ਕੰਮ ਸੀ ਉਹ ਦੱਸ ਤੂੰ।
ਉਹ ਤਾਂ ਭਾਈ ਅਸੀਂ ਆਪੇ ਨਿਬੇੜ ਲਾਂਗੇ, ਮੇਰਾ ਗਲਾ ਜਿਹੜਾ
ਚੱਲ ਯਾਰ ਪੈਸੇ ਆ ਲੈ ਯਾਰ ਬਾਬਾ, ਇੱਕ ਨਾ ਹੋਰ ਕੰਮ ਜਿਹਾ ਸੀਗਾ, ਦੱਸ ਲਾਲਾ, ਉਹ ਤੇਰਾ ਕੀ ਕੰਮ ਹੈ?
ਉਹ ਸ਼ੱਕ ਨਾ ਭਾਈ ਜੰਟਿਆ, ਮੈਨੂੰ ਤਾਂ ਰਾਤ ਸਾਰੀ ਰਾਤ ਨੀਂਦ ਨਹੀਂ ਆਈ। ਮੈਨੂੰ ਤਾਂ ਤੇਰੀ ਉਹੀ ਗੱਲ ਜੀ ਚੁੱਭੀ ਗਈ ਜੱਸ ਦੇ, ਜਿਹੜੀ ਤੂੰ ਉਹ ਕਹਿੰਦਾ ਸੀ ਆਪਾਂ ਨੂੰ ਵਿਜੇ ਬਾਰੇ।
ਅੱਛਾ, ਉਹ ਰਿਸ਼ਤੇ ਵਾਲੀ?
ਹਾਂ ਭਾਈ।
ਉਹ ਲਾਲਾ, ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਕੁੜੀ ਬਾਹਲੀ ਮਸ਼ਹੂਰ ਹੈ।
ਹੂੰ।
ਠੀਕ ਆ, ਇੰਸਟਾਗ੍ਰਾਮ ਚਲਾਉਂਦੀ ਹੈ, ਫੇਸਬੁੱਕ ਚਲਾਉਂਦੀ ਹੈ।
ਉਹ ਲਾਲਾ ਭਾ- ਮੇਰੀ ਗੱਲ ਸੁਣੋ ਭਾਈ, ਆਪਦਾ ਇਹਦਾ ਹਿਸਾਬ ਦਾ ਰੌਲਾ ਪਹਿਲਾਂ ਹੁਣ ਵੇਲੋ ਹੁੰਦਾ ਸੀ, ਰਿਸ਼ਤਾ ਕਰਾਉਣਾ ਹੈ।
ਉਹ ਬਹਿ ਜਾ ਭਾਈ, ਕੋਈ ਗੱਲ ਨਹੀਂ, ਬਹਿ ਜਾ ਬਹਿ ਜਾ, ਛੱਡ ਆਉਂਗਾ, ਕੋਈ ਗੱਲ ਨਹੀਂ, ਤੇਰਾ ਚਾਹ ਪਾਣੀ ਮੈਂ ਕਰ ਦੂੰਗਾ, ਕੋਈ ਗੱਲ ਨਹੀਂ। ਹਾਂ ਭਾਈ ਬੋਲ ਜੰਟਿਆ।
ਲਾਲਾ, ਕੁੜੀ ਵਾਗੀ ਕੈਨੇਡਾ, ਉੱਥੇ ਉਹ ਚੱਲੇ ਦਾ ਸ਼ੋਅ ਵੀਡੀਓ, ਹਾਂ, ਵੀਡੀਓ ਬਣਾਈ ਜਾਂਦੀ ਹੈ, ਰੀਲਾਂ ਬਣਾਈ ਜਾਂਦੀ ਹੈ ਤੇ ਬਾਹਲੀਆਂ ਸਾਰੀਆਂ ਰੀਲਾਂ ਬਣਾ ਕੇ ਹੁਣ ਤੂੰ ਦੇਖਿਆ ਨੀ ਪਿੱਛੇ ਜੇ ਦੁਨੀਆ ਦੇ ਮੋਬਾਈਲਾਂ ਵਿੱਚ ਆ ਗਈ।
ਅੱਛਾ। ਹਾਂ।
ਤੂੰ ਯਾਰ ਲਾਲਾ ਕਿੱਥੇ ਤੁਰਿਆ ਫਿਰਦਾ, ਕੱਲਾ ਪੈਸਿਆਂ 'ਚ ਡੂੰਘਾ ਖੁੱਭਿਆ ਪਿਆ ਗਾ। ਤੂੰ ਵੀਡੀਓ ਵੂਡੀਓ ਦੇਖਿਆ ਕਰ, ਕੁੜੀ ਕਿੰਨੀ ਮਸ਼ਹੂਰ ਹੋਈ ਪਈ ਹੈ, ਕੈਨੇਡਾ 'ਚ ਵੀ ਹੋ ਗਈ ਉਹ, ਭਾਰਤ 'ਚ ਤਾਂ ਹੈਗੀ ਹੈਗੀ ਸੀਗੀ, ਕੈਨੇਡਾ ਵਿੱਚ ਵੀ ਇਹਨੇ ਧੂਮਾਂ ਮਚਾਤੀਆਂ।
ਉਹ ਯਾਰ ਤੁਸੀਂ ਆਦਾ ਆ ਪੈਸੇ ਵਾਲਾ ਰੌਲਾ ਨਿਬੇੜੋ, ਮੈਨੂੰ ਮੇਰੇ ਮੈਨੂੰ ਕਿਹਾ ਚੱਲ ਮੇਰੇ ਕੱਢੋ ਇਹ ਤੋਂ।
ਉਹ ਥਾਣੇਦਾਰ ਬਹਿ ਜਾ ਜਦ ਤੂੰ ਦੋ ਮਿੰਟ।
ਪੈਸਿਆਂ ਵਾਲਾ ਸਾਡਾ ਰੌਲਾ ਹੀ ਨਹੀਂ, ਪੈਸਿਆਂ ਵਾਲਾ ਸਾਡਾ ਰੌਲਾ ਹੀ ਨਹੀਂ ਲਾਲਾ, ਪੈਸਿਆਂ ਵਾਲਾ ਰੌਲਾ ਕਰਕੇ ਆਇਆ ਤੂੰ।
ਉਹ ਸਾਨੂੰ ਹੋਰ ਵੀ ਕੰਮ ਹੈ।
ਨਹੀਂ ਨਹੀਂ ਭਾਈ, ਮੈਂ ਤਾਂ ਉਹੀ ਪਿਆਰ ਦੇ ਨਾਲ ਮੋਹ ਪ੍ਰੇਮ ਵਾਲਾ ਇਹਦੇ ਨਾਲ ਸੁੱਖ ਨਾ ਇਹਦੇ ਦਾਦੇ ਪੜਦਾਦੇ ਨਾਲ ਮੇਰਾ ਤੱਕ।
ਉਹ ਬਾ- ਉਹ ਮੇਰੀ ਗੱਲ ਹੁਣ ਮੋਹ ਪਿਆਰ ਸਾਨੂੰ ਲੱਗ ਨਹੀਂ ਸਕਦਾ ਉਹ।
ਥਾਣੇਦਾਰ, ਕੋਈ ਗੱਲ ਨਹੀਂ, ਬਾਲਾ ਕੱਬਾ ਬੋਲਦਾ ਭਾਈ ਤੂੰ ਤਾਂ। ਹੂੰ।
ਲੈ ਹੋਰ ਹੁਣ ਤੁਸੀਂ ਸਾਨੂੰ ਸਾਨੂੰ ਹੋਰ ਕੰਮ ਨਹੀਂ ਕੋਈ?
ਕੋਈ ਗੱਲ ਨਹੀਂ, ਤੇਰਾ ਚਾਹ ਪਾਣੀ ਮੈਂ ਕਰ ਦੂੰਗਾ। ਹਾਂ ਜੰਟਾ, ਕੀ ਬਣਿਆ ਭਾਈ?
ਵੈਸੇ ਉਹ ਕੁੜੀ ਆਉਣ ਵਾਲੀ ਹੈ ਹੁਣ ਕੈਨੇਡਾ ਚੋਂ ਤੇ ਤੇਰੇ ਵੀਜ਼ੇ ਦਾ ਰਿਸ਼ਤਾ ਪੱਕਾ ਹੈ।
ਅੱਛਾ। ਅੱਛਾ।
ਗੱਲਬਾਤ ਮੇਰੀ ਹੋਊਗੀ ਸਾਰੀ।
ਠੀਕ ਹੈ।
ਠੀਕ ਆ, ਉਰੇ ਆ, ਨਾਲੇ ਤੈਨੂੰ ਕੰਨ ਚ ਗੱਲ ਦੱਸਾਂ।
ਉਹ ਖੜ ਜਾ ਭਾਈ ਥਾਣੇਦਾਰ। ਹਾਂ, ਬੋਲ ਭਾਈ।
ਸਮਝ ਗਿਆ ਗੱਲ?
ਰਾਮ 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 ਰਾਮ, ਬਣ ਗਈ ਗੱਲ ਫਿਰ ਤਾਂ, ਠੀਕ ਹੈ।
ਉਹ ਗੱਲ ਕੀ ਹੈ, ਮੈਨੂੰ ਦੱਸ ਦੋ।
ਗੱਲ ਪ੍ਰਾਈਵੇਟ ਆ, ਕੋਈ ਰਿਸ਼ਤੇ ਚ ਜ਼ਰੂਰੀ ਆ ਪਹਿਲੇ ਦੱਸਣਾ? ਰਿਸ਼ਤਾ ਹੋ ਜਾਣ ਦੇ, ਤੈਨੂੰ ਵੀ ਦੱਸ ਦਾਂਗੇ। ਥਾਣੇਦਾਰਾ, ਕਿਹੜੀ ਗੱਲ ਕਰਦਾ ਤੂੰ?
ਉਹ ਗੱਲ ਯਾਰ ਇੱਕ ਹੋਰ ਸੀਗੀ, ਮੁੰਡਾ ਆਪਣਾ ਵੀ ਕੁਆਰਾ ਇੱਕ।
ਤੁਹਾਡਾ ਵੀ ਇੱਕ ਵਾਰ ਆ।
ਹਾਂ, ਰਿਸ਼ਤਾ ਹੋਰ ਵੀ ਨਹੀਂ ਹੁੰਦਾ।
ਪਹਿਲਾਂ ਇੱਕ ਦੇ ਸਿਰੇ ਚਾੜ ਦਈਏ, ਤੁਹਾਡੇ ਵਾਲਾ ਵੀ ਕਰ ਦਾਂਗੇ।
ਉਹ ਸਿਰੇ ਤੇ ਆ, ਚੱਲ ਲਾ ਚੱਲੀਏ ਆਪਾਂ ਯਾਰ।
ਬਹਿ ਜਾ ਭਾਈ, ਕੋਈ ਗੱਲ ਨਹੀਂ, ਚਾਹ ਪਾਣੀ ਪੀ ਲਓ। ਆ ਫਿੱਕੀ ਚਾਹ ਬਣਾ ਲਓ ਭਾਈ।
ਚੱਲ ਲਿਆ ਓਏ ਤਿੰਨ ਕੱਪ, ਇੱਕ ਫਿੱਕੀ ਲਿਆਓ, ਦੋ ਹਲਕੇ ਮਿੱਠੜੇ ਲਿਆਓ।
ਉਹ ਮੈਂ ਵੀ ਫਿੱਕੀ ਪਿਉ।
ਹਾਂ, ਫਿੱਕੀ ਲੈ ਆਓ।
ਐ ਕਰਿਓ, ਤਿੰਨਾਂ 'ਚ ਹੀ ਹਲਕਾ ਜਿਹਾ ਮਿੱਠਾ ਪਾ ਦਿਓ।
ਥਾਣੇਦਾਰ, ਤੈਨੂੰ ਵੀ ਸ਼ੂਗਰ ਹੈ ਭਾਈ, ਹੈ?
ਉਹ ਹੋਰ ਤੈਨੂੰ ਹੁੰਦੀ ਆ ਯਾਰ ਸੁ- ਸ਼ੂਗਰ ਹੈਗਾ।
ਥਾਣੇਦਾਰ, ਗੋਗੜ ਜਾ ਬਾਲਾ ਪੈਂਦਾ, ਕੀ ਗੱਲ ਹੈ? ਬਾਲਾ ਖਾਂਦੇ ਹੋ ਭਾਈ ਤੁਸੀਂ ਹਨਾ ਲੋਕਾਂ ਦਾ?
ਬੈਠੇ ਰਹਿੰਦੇ ਅਸੀਂ ਕੁਰਸੀ ਤੇ।
ਮੈਨੂੰ ਤਾਂ ਲੱਗਦਾ ਲੋਕਾਂ ਦਾ ਖਾਂਦੇ, ਲੋਕਾਂ ਦਾ ਬਾਲਾ ਖਾਂਦੇ ਹੋ, ਬਾਲਾ ਖਾਂਦੇ ਹੋ, ਪਤਾ ਹੀ ਹੈ।
ਜ਼ਿਆਦਾ ਬੈਠ ਕੇ ਨਾ ਹੋ ਜਾਂਦਾ ਇਹ। ਐਵੇਂ ਗੱਲਾਂ ਨਾ ਬਣਾਇਆ ਕਰੋ। ਉਹ ਦੇਖ ਭਾਈ ਜੰਟਿਆ, ਆ ਲਾਲੇ ਦੇ ਪੈਸੇ ਨਿਬੇੜ।
ਹਾਂਜੀ।
ਠੀਕ ਹੈ ਨਾ?
ਆ ਲਾਲੇ ਨੂੰ ਕਹਿ ਦੇਗਾ ਸੀ ਵੀ ਪੰਦਰਾਂ ਵੀਹ ਦਿਨਾਂ ਨੂੰ।
ਚੱਲ ਲਾਲਾ ਚੱਲੀਏ ਆਪਾਂ, ਚੱਲ ਆ ਜਾ ਕਰ।
ਚੱਲ ਭਾਈ, ਚੱਲ ਭਾਈ, ਚੱਲ ਭਾਈ ਚੱਲੀਏ।
ਹੋਰ।
ਆਹਾ, ਆਇਆ ਸੀ ਵੱਡਾ ਖੱਬੀ ਖਾਨ, ਲੈ ਆਇਆ ਸੀ ਨਾਲ ਹੌਲਦਾਰ ਨੂੰ, ਲੈ ਗਿਆ ਠੋਲੂ। ਐਵੇਂ ਤੁਰੇ ਫਿਰਦੇ ਆ, ਵਿੱਚੇ ਬਾਣੀਆਂ ਤੇ ਵਿੱਚੇ ਪੁਲਸੀ ਆ।